ਥੋੜ੍ਹੀ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ। ਦੋਸਤ ਪਹਿਲਾਂ ਕਮੈਂਟ ਵੀ ਕਰ ਰਹੇ ਸੀਗੇ, ਅੱਜ ਬਰਸੀ ਆ ਉਹਦੀ, ਤੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਸੁਣਨ ਵਾਲਾ, ਪੜ੍ਹਨ ਵਾਲਾ ਜਾਂ ਪੰਜਾਬੀ ਨਾਲ ਜੁੜਿਆ ਹੋਇਆ ਹਰੇਕ ਬੰਦਾ ਹੀ ਉਸ ਸ਼ਖਸ ਨੂੰ ਯਾਦ ਕਰ ਰਿਹਾ, ਚਾਹੇ ਉਹ ਬੱਚਾ ਹੈ, ਚਾਹੇ ਉਹ ਵੱਡਾ ਹੈ, ਹਰ ਬੰਦਾ ਆਪਣੇ ਆਪਣੇ ਤਰੀਕੇ ਨਾਲ ਯਾਦ ਕਰ ਰਿਹਾ। ਪਰ ਮਿੰਟੂ ਜੀ, ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਵੇਂ ਆਪਾਂ ਕੱਲ੍ਹ ਵੀ ਉਹਨਾਂ ਦੇ ਪਿਤਾ ਜੀ ਦੀ ਗੱਲ ਕੀਤੀ ਕਿ ਉਹਨਾਂ ਨੇ ਚਲੋ ਕਿਹਾ ਕਿ ਮੈਂ ਚੋਣ ਲੜਾਂਗਾ, ਇਨਸਾਫ ਵਾਸਤੇ ਲੜਾਂਗਾ, ਪਰ ਇਹ ਕੇਸ, ਇਹ ਮਾਮਲਾ ਕਿੱਥੇ ਜੇ ਪਹੁੰਚਿਆ ਜੀ? ਇਹਦੇ 'ਚ ਹਾਲਾਂਕਿ ਕਹਿੰਦੇ ਸੀ ਕਿ ਸੁਣਵਾਈ ਹੋਣੀ ਸੀ, ਉੱਥੇ ਗਵਾਹ ਨਹੀਂ ਪਹੁੰਚ ਸਕੇ। ਇੱਕ ਗਵਾਹ ਦਾ ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਉਹਦੀ ਮੌਤ ਹੋ ਗਈ ਹੈ ਵਿੱਚੋਂ, ਸਾਬਕਾ SHO ਸਾਹਿਬ ਸੀ। ਫਿਰ ਵੀ ਹੁਣ ਇਹ ਕਿੱਥੇ ਪਹੁੰਚੀ ਹੈ ਗੱਲ ਜੀ?
ਕਹਿੰਦੇ कहानी खत्म हुई और ऐसे खत्म हुई, लोग रोने लगे तालियां बजाते हुए।
ਵਾਹ।
ਕੁਝ ਕਹਾਣੀਆਂ ਇਸ ਤਰ੍ਹਾਂ ਖਤਮ ਹੁੰਦੀਆਂ ਨੇ ਸਾਹਿਬ ਕਿ ਜੋ ਸੁਣਨ ਵਾਲੇ ਹੁੰਦੇ ਨੇ, ਉਹ ਰੋਣ ਲੱਗ ਜਾਂਦੇ ਨੇ। ਇਹ ਕਹਾਣੀ ਸੀਗੀ ਇੱਕ ਨੌਜਵਾਨ ਦੀ, ਚਲੋ ਖਤਮ ਹੋਈ ਤਾਂ ਉਹਦੇ ਚਾਹੁਣ ਵਾਲਿਆਂ ਨੇ ਤਾਲੀਆਂ ਵੀ ਵਜਾਈਆਂ ਤੇ ਰੋਏ ਵੀ।
ਜੀ।
ਬਸ ਬੰਦੇ ਦੀ ਕਹਾਣੀ ਵੀ ਇਹੋ ਆ। ਅੱਜ ਤੀਜੀ ਬਰਸੀ ਆ, ਯਾਦ ਕਰ ਰਹੇ ਨੇ ਲੋਕ। ਹੌਲੀ ਹੌਲੀ ਸਮਾਂ ਗਾਂਹ ਗੁਜ਼ਰਦਾ ਹੈ। ਪਰ ਇਹਨਾਂ 3 ਸਾਲਾਂ 'ਚ ਜਿਹੜਾ ਤੁਸੀਂ ਸਵਾਲ ਚੁੱਕਿਆ ਹੈ ਕਿ ਕੇਸ ਕਿੱਥੇ ਖਲੋਤਾ ਹੈ ਜਾਂ ਬਲਕੌਰ ਸਿੱਧੂ ਇਲੈਕਸ਼ਨ ਦਾ ਐਲਾਨ ਕਰ ਚੁੱਕੇ ਨੇ ਕਿ ਮੈਂ ਨਿਆਂ ਵਾਸਤੇ ਲੜੂੰਗਾ, ਦੋਨੇ ਚੀਜ਼ਾਂ ਆਪਸ 'ਚ ਰਲਦੀਆਂ ਨੇ। ਬਲਕੌਰ ਸਿੰਘ ਸਿੱਧੂ ਵਾਸਤੇ ਕੀ ਚੁਣੌਤੀ ਹੋ ਸਕਦੀ ਹੈ, ਉਹਦੇ ਤੇ ਬਾਅਦ 'ਚ ਜੇ ਜਾਈਏ ਤਾਂ ਸਭ ਤੋਂ ਪਹਿਲਾਂ ਕੇਸ ਦਾ ਜੇ ਸਟੇਟਸ ਤੁਸੀਂ ਦੇਖੋਗੇ, ਤੁਸੀਂ ਗੱਲ ਕੀਤੀ ਹੈ ਕਿ ਇੱਕ ਗਵਾਹ ਦੀ ਮੌਤ ਹੋ ਗਈ ਆ।
ਜੀ।
ਇੱਕ ਗਵਾਹ ਦੇ ਮਰਨ ਦੇ ਨਾਲ ਕੇਸ ਪ੍ਰਭਾਵਿਤ ਨਹੀਂ ਹੁੰਦੇ ਹੁੰਦੇ, ਪਹਿਲੀ ਗੱਲ ਇਹ ਆ।
ਜੀ।
ਦੂਜੀ ਚੀਜ਼ ਇਹ ਆ ਕਿ ਕੇਸ ਹੈ ਹੀ ਬਹੁਤ ਵੱਡਾ। ਇਸ ਦੇ ਵਿੱਚ 200 ਗਵਾਹ ਲਿਸਟਡ ਕੀਤੇ ਗਏ ਸਨ।
ਜੀ।
ਇਹਦੇ ਵਿੱਚ ਪਹਿਲਾ ਜਿਹੜਾ ਚਲਾਨ ਸੀ, ਉਹਦੇ 'ਚ 24 ਬੰਦੇ ਨਾਮਜ਼ਦ ਕੀਤੇ ਗਏ ਸਨ ਤੇ 30 ਗ੍ਰਿਫਤਾਰੀਆਂ ਹੋਈਆਂ। ਸ਼ਾਇਦ 5 ਕਿ 6 ਹਾਲੇ ਤੱਕ ਗ੍ਰਿਫਤ ਤੋਂ ਬਾਹਰ ਨੇ ਮੁਲਜ਼ਮ, ਜਿਹਦੇ 'ਚ ਜਿਨ੍ਹਾਂ ਨੂੰ ਆਪਾਂ ਸਾਜ਼ਿਸ਼ਕਰਤਾ ਕਹਿੰਦੇ ਹਾਂ, ਮੇਨ ਦੋਸ਼ੀ, ਉਹ ਵੀ ਸ਼ਾਮਲ ਆ।
ਜੀ।
ਨਾਲ ਜਿਹੜੇ ਉਸ ਦਿਨ ਥਾਰ 'ਚ ਬੈਠੇ ਸੀਗੇ ਗੁਰਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ, ਉਹਨਾਂ ਦੀਆਂ ਗਵਾਹੀਆਂ ਆਲਰੇਡੀ ਹੋ ਚੁੱਕੀਆਂ ਨੇ। ਮੁੱਖ ਗਵਾਹੀ ਇਹਦੇ ਵਿੱਚ ਬਲਕੌਰ ਸਿੰਘ ਸਿੱਧੂ ਦੀ ਉਹ ਬਣਨੀ ਆ। ਮੌਕੇ ਦਾ ਗਵਾਹ ਤੇ ਉਹਨਾਂ ਨੂੰ ਲਿਖਾਇਆ ਗਿਆ ਨਾ ਕਿ ਉਹ ਮੌਕੇ ਤੇ, ਮਤਲਬ ਕਿ ਉਹ ਪਹੁੰਚੇ ਆ, ਨੇੜੇ ਤੇੜੇ ਸੀ। ਹੁਣ ਗੱਲ ਇਹ ਆ ਕਿ ਇਹ ਜਿਹੜਾ ਕੇਸ ਹੈ, ਇਹ ਹਾਲੇ ਗਵਾਹੀਆਂ ਤੇ ਹੀ ਪਹੁੰਚਿਆ ਹੈ। ਇਹਦਾ ਮਤਲਬ ਇਹ ਆ ਕਿ ਹਾਲੇ ਪੂਰੇ ਗਵਾਹ ਲੱਗਣਗੇ, ਉਸ ਤੋਂ ਬਾਅਦ ਫਿਰ ਬਹਿਸ ਤੇ ਜਾਏਗਾ, ਜ਼ਿਰ੍ਹਾ ਤੇ ਜਾਏਗਾ ਤੇ ਫਿਰ ਉਹਦਾ ਫੈਸਲਾ ਹੋਣਾ।
ਹੂੰ। ਜੀ।
ਪਰ ਗੱਲ ਇਹ ਆ ਕਿ ਮੰਨ ਲਓ ਇਹਦਾ 2 ਸਾਲ ਨੂੰ, 1.5 ਸਾਲ ਨੂੰ ਫੈਸਲਾ, ਜਿਹੜਾ ਸੁਭਾਵੀ ਤੌਰ ਤੇ ਮੈਨੂੰ ਸਮਾਂ ਨਜ਼ਰ ਆਉਂਦਾ, ਉਹ ਇੰਨਾ ਕਿ 1.5-2 ਸਾਲ ਹਾਲੇ ਹੋਰ ਲੱਗ ਸਕਦੇ ਆ।
ਹੂੰ।
ਕਿਉਂਕਿ ਜਿਹੜੇ ਲੋਕ ਤੇ ਬਾਹਰ ਬੈਠੇ ਉਹਨਾਂ ਨੂੰ ਨਹੀਂ ਪਤਾ ਲੱਗਦਾ, ਪਰ ਜਿਨ੍ਹਾਂ ਲੋਕਾਂ ਨੇ ਮੁਕੱਦਮੇਬਾਜ਼ੀ ਭੁਗਤੀ ਉਹਨਾਂ ਨੂੰ ਪਤਾ ਹੈ ਕਿ ਅਦਾਲਤਾਂ, ਅਸੀਂ ਇਹ ਨਹੀਂ ਕਹਿ ਸਕਦੇ ਕੱਲੀਆਂ ਅਦਾਲਤਾਂ ਜ਼ਿੰਮੇਵਾਰ ਨੇ।
ਜੀ। ਹੂੰ।
ਸੁਪਰੀਮ ਕੋਰਟ ਦੀ ਪਿਛਲੇ ਦਿਨੀ ਇੱਕ ਟਿੱਪਣੀ ਆਈ ਸੀਗੀ ਸਰ। ਸੁਪਰੀਮ ਕੋਰਟ ਨੇ ਕਿਹਾ ਸੀਗਾ ਕਿ ਲੋਕਾਂ 'ਚ ਬਦਨਾਮੀ ਸਾਡੀ ਹੈ, ਪਰ ਜ਼ਿੰਮੇਵਾਰੀ ਤੇ ਤੁਹਾਡੀ ਵੀ ਹੈ ਵਕੀਲ ਸਾਹਿਬ।
ਹੂੰ।
ਕਿਉਂਕਿ ਇੱਕ ਵਕੀਲ ਨੇ ਕਿਹਾ ਕਿ ਬਈ ਮੈਨੂੰ ਤਰੀਕ ਦੇ ਦਿਓ ਅਗਲੀ, ਛੁੱਟੀਆਂ ਕਰਕੇ, ਵੀ ਛੁੱਟੀਆਂ ਤੋਂ ਬਾਅਦ ਸੁਣਵਾਈ ਹੋ ਜਾਏਗੀ।
ਜੀ। ਹੂੰ।
ਉਹਨਾਂ ਨੇ ਕਿਹਾ ਕਮਾਲ ਆ, ਅਸੀਂ ਤੇ ਛੁੱਟੀਆਂ 'ਚ ਵੀ ਬੈਂਚ ਬਣਾਉਣੇ ਆ, ਬੈਂਚ ਬਣਾ ਕੇ ਤੇ ਉਹਨਾਂ ਨੂੰ ਬਿਠਾ ਕੇ ਕੰਮ ਤੋਰਦੇ ਆ।
ਹੂੰ। ਜੀ।
ਤੁਹਾਨੂੰ ਕਮਾਲ ਹੋ ਗਈ ਹੈ ਕਿ ਤੁਸੀਂ ਵੀ ਕੇਸਾਂ ਦਾ ਲਟਕਾ ਪੈਦਾ ਕਰ ਰਹੇ ਹੋ ਤੇ ਬਦਨਾਮੀ ਜੁਡੀਸ਼ਰੀ ਦੀ ਹੁੰਦੀ ਹੈ।
ਹੂੰ। ਬਿਲਕੁਲ।
ਸਰ, ਇਹ ਕਈ ਧਿਰਾਂ ਜ਼ਿੰਮੇਵਾਰ ਹੁੰਦੀਆਂ ਨੇ ਟ੍ਰਾਇਲ ਵਾਸਤੇ।
ਹੂੰ।
ਪੁਲਿਸ ਹੈ, ਉਹਨੇ ਆਪਣਾ ਰੋਲ ਅਦਾ ਕਰਨਾ ਹੈ, ਠੀਕ ਹੈ ਜੀ। ਜੋ ਸਰਕਾਰੀ ਪੱਖ ਹੁੰਦਾ ਹੈ ਵਕੀਲਾਂ ਦਾ, ਉਹਨਾਂ ਦਾ ਆਪਦਾ ਰੋਲ ਆ, ਠੀਕ ਹੈ ਜੀ।
ਜੀ।
ਗਵਾਹਾਂ ਨੇ ਸਮੇਂ ਸਿਰ ਆਉਣਾ, ਉਹਨਾਂ ਦਾ ਆਪਦਾ ਰੋਲ ਆ।
ਹੂੰ।
ਫਿਰ ਜਿਹੜੇ ਸਬੂਤ ਹੁੰਦੇ ਆ ਜਾਂ ਲੈਬਾਂ ਚੋਂ ਕੋਈ ਚੀਜ਼ਾਂ ਆਉਣੀਆਂ ਨੇ ਜਾਂ ਹਸਪਤਾਲਾਂ ਚੋਂ ਆਉਣੀਆਂ ਨੇ, ਉਹਨਾਂ ਦਾ ਆਪਦਾ ਰੋਲ ਆ।
ਜੀ।
ਜੁਡੀਸ਼ਰੀ ਦੇ ਆਪਦੇ ਵਰਕਲੋਡ ਦਾ ਵੀ ਇੱਕ ਰੋਲ ਆ ਸਭ, ਕਿ ਉਸ ਅਦਾਲਤ ਦੇ ਵਿੱਚ ਕਿੰਨੀ ਪੈਂਡੈਂਸੀ ਹੈ, ਕਿੰਨਾ ਉਸ ਜੱਜ ਤੇ ਵਰਕਲੋਡ ਹੈ।
ਹੂੰ।
ਇਹ ਤਮਾਮ ਚੀਜ਼ਾਂ ਜਿਹੜੀਆਂ ਨੇ ਉਹ ਕੇਸ ਦਾ ਨਿਰਣਾ ਕਰਦੀਆਂ ਨੇ, ਨਿਰਣੇ ਤੋਂ ਪਹਿਲਾਂ ਕਿ ਕਿੰਨਾ ਲੰਬਾ ਚੱਲੇਗਾ।
ਹੂੰ। ਬਿਲਕੁਲ ਬਿਲਕੁਲ।
ਸੋ ਇਸ ਵਾਸਤੇ ਮੈਂ ਤੁਹਾਨੂੰ ਮਿਨੀਮਮ ਦੱਸ ਰਿਹਾ ਕਿ ਸਾਲ ਡੇਢ ਸਾਲ ਤੇ ਹਾਲੇ ਇਸ ਮੁਕੱਦਮੇ ਦੀ ਕੋਈ ਵੀ ਮੈਨੂੰ ਤੇ ਮੂੰਹ ਸਿਰ ਵਾਲੀ ਕਹਾਣੀ ਨਜ਼ਰ ਨਹੀਂ ਆਉਂਦੀ।
ਹੂੰ।
ਸਾਲ ਤੇ ਮੰਨ ਕੇ ਚੱਲੋ। ਅੱਛਾ, ਜਿਹੜੇ ਹੁਣ ਪਰਿਵਾਰ ਵਾਲੇ ਆ, ਜਦ ਤੱਕ ਕੋਈ ਮੁੱਖ ਦੋਸ਼ੀ ਗ੍ਰਿਫਤ ਤੋਂ ਬਾਹਰ ਆ ਤਾਂ ਉਹ ਉਸ ਨੂੰ ਪੂਰਨ ਨਿਆਂ ਨਹੀਂ ਮੰਨੇਗਾ।
ਜੀ।
ਉਹ ਕਹੇਗਾ ਮੇਰੇ ਵਾਸਤੇ ਅਧੂਰਾ, ਚਾਹੇ ਕੱਲ ਨੂੰ ਕੇਸ ਦਾ ਫੈਸਲਾ ਆ ਵੀ ਜਾਏ।
ਜੀ।
ਸੋ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਪ੍ਰਸ਼ਾਸਨ ਵਾਸਤੇ ਚੁਣੌਤੀ ਹੈ ਕਿ ਇੱਕ ਤੇ ਇੱਕ ਸਾਰੇ ਬੰਦੇ ਤੁਸੀਂ ਪੂਰੇ ਕਰੋ ਪਹਿਲਾਂ ਟ੍ਰਾਇਲ 'ਚ, ਤੇ ਉਸ ਤੋਂ ਬਾਅਦ ਪੂਰਾ ਨਿਆਂ ਹੋ ਜਾਵੇ।
ਜੀ ਜੀ ਬਿਲਕੁਲ। ਹੂੰ।
ਪਰ ਉਹ ਸੰਭਵ ਹਾਲੇ ਲੱਗਦਾ ਨਹੀਂ ਹੈ।
ਸੱਚਮੁੱਚ ਇਹ ਤੇ ਇਸ ਹਿਸਾਬ ਨਾਲ ਲੱਗ ਰਿਹਾ ਵੀ ਲੰਮਾ ਸਮਾਂ ਲੱਗ ਸਕਦਾ ਹੈ।
ਪਰ ਲੰਬਾ ਕੋਈ ਸੂਖਮ ਸਾਹਿਬ ਇਹ ਨਹੀਂ ਆਪਾਂ ਕਹਿ ਸਕਦੇ ਕੋਈ 10 ਸਾਲ ਲੱਗਣਗੇ, 20 ਸਾਲ ਲੱਗਣਗੇ, ਮੈਂ ਉਸ ਗੱਲ ਨਾਲ ਵੀ ਸਹਿਮਤ ਨਹੀਂ ਹਾਂ।
ਹੂੰ। ਜੀ।
ਮੇਰਾ ਇਹ ਮੰਨਣਾ ਕਿ ਸਾਲ ਤੋਂ 2 ਸਾਲ ਮੋਟੇ ਤੌਰ ਤੇ ਆਪਾਂ ਲਾ ਲਈਏ ਕਿ ਹਾਲੇ ਹੋਰ ਲੱਗ ਸਕਦਾ ਵੀ ਜੇ ਵਾਹਵਾ ਸਪੀਡੀ ਕੰਮ ਖਿੱਚਿਆ ਜਾਵੇ।
ਹੂੰ। ਜੀ।
ਪਰ ਅਦਰ ਐਂਡ ਜਿਹੜਾ ਤੁਸੀਂ ਬਲਕੌਰ ਸਿੱਧੂ ਦਾ ਆਪਾਂ ਹੁਣ ਦੂਸਰੀ ਗੱਲ ਵੀ ਕਰ ਲਈਏ, ਕੇਸ ਤੋਂ ਹਟ ਕੇ ਰਾਜਨੀਤਿਕ, ਤਾਂ ਉੱਥੇ ਵੀ ਚੁਣੌਤੀ ਪਰਿਵਾਰ ਵਾਸਤੇ ਰਹੇਗੀ।
ਹੂੰ।
ਕਿਉਂ? ਕਿਉਂਕਿ ਕੱਲ ਜਦੋਂ ਇਹਨਾਂ ਨੇ ਇਲੈਕਸ਼ਨ ਲੜਨ ਦਾ ਐਲਾਨ ਕੀਤਾ, ਉਸ ਤੋਂ ਪਹਿਲਾਂ ਇੱਕ ਮੈਨੂੰ ਮੈਸੇਜ ਵੀ ਆਇਆ ਹੋਇਆ ਸੀਗਾ, ਮੇਰੇ ਉਹ ਐਸੇ ਸੋਰਸ ਨੇ ਜਿਨ੍ਹਾਂ ਤੇ ਮੈਂ ਅੱਖਾਂ ਮੀਟ ਕੇ ਯਕੀਨ ਕਰ ਸਕਦਾ। ਤਾਂ ਉਹਨਾਂ ਨੇ ਕਿਹਾ ਕਿ ਬਲਕੌਰ ਸਿੱਧੂ ਕਾਫੀ ਨਾਰਾਜ਼ ਸਨ ਕਾਂਗਰਸੀ ਲੀਡਰਾਂ ਦੇ ਨਾਲ
ਸ਼ੁਰੂ 'ਚ ਹੀ।
ਐਲਾਨ ਵਾਲੇ ਦਿਨ। ਤੇ 15-20 ਮਿੰਟ ਦੱਸਦੇ ਆ ਕਿ ਇਹਨਾਂ ਦੀ ਕਹਿ ਲਓ ਕਿ ਬੰਦ ਕਮਰਾ ਮੀਟਿੰਗ ਹੋਈ ਆ। ਇਹ ਚੀਜ਼ਾਂ ਦੇਖਣ ਵਾਲੀਆਂ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ? ਚਲੋ ਜਦੋਂ ਅਨਾਉਂਸਮੈਂਟ ਹੋ ਜਾਂਦੀ ਹੈ, ਅਨਾਉਂਸਮੈਂਟ ਜਦੋਂ ਹੋ ਗਈ, ਉਸ ਤੋਂ ਬਾਅਦ ਮਾਨਸਾ ਦੇ ਵਿੱਚ ਜਿਹੜੇ ਕਾਂਗਰਸੀ ਕਿਤੇ ਨਾ ਕਿਤੇ ਉਮੀਦ ਲਾਈ ਬੈਠੇ ਸੀਗੇ, ਹੁਣ ਉਹਨਾਂ ਦੇ ਵਿੱਚ ਇੱਕ ਕਹਿ ਲਓ ਕਿ ਬਈ ਹੁੰਦੀ ਹੈ ਨਾ ਬੇਚੈਨੀ ਕਿ ਬਈ ਇਹ ਕੀ ਬਣ ਗਿਆ ਕਿ ਜਿਹੜੀ ਫੈਮਿਲੀ ਅੱਗੇ ਇਲੈਕਸ਼ਨ ਹਾਰ ਗਈ ਆ, ਉਹਨਾਂ ਨੂੰ ਫਿਰ ਤੁਸੀਂ ਮੈਦਾਨ 'ਚ ਉਤਾਰ ਦਿੱਤਾ।
ਹਲਕ ਮਾਹੌਲ ਬਣਦਾ ਹੀ ਹੈ, ਬਿਲਕੁਲ ਜੀ।
ਤੇ ਵੈਸੇ ਖਬਰ ਆਈ ਸੀਗੀ ਕਿ ਮੂਸੇ ਦੇ ਵਿੱਚ ਤੇ ਇਹਨਾਂ ਦਾ ਆਪਣਾ ਸਰਪੰਚ ਹੀ ਨਹੀਂ ਜਿੱਤ ਸਕਿਆ ਐਤਕੀ, ਜਿਹੜਾ ਇਹਨਾਂ ਦੇ ਸਮਰਥਨ ਵਾਲਾ ਸੀਗਾ।
ਜੀ।
ਉਹ ਕਾਫੀ ਚਰਚਾ ਦਾ ਵਿਸ਼ਾ ਬਣਿਆ ਰਿਹਾ, ਰੀਲਾਂ ਵੀ ਪਾਈਆਂ ਸੀਗੀਆਂ ਕੁਝ ਲੋਕਾਂ ਨੇ। ਬਹਰਹਾਲ ਉੱਥੇ ਹੁਣ ਬਲਕੌਰ ਸਿੱਧੂ ਵਾਸਤੇ ਇਹ ਚੁਣੌਤੀ ਹੋਏਗੀ ਕਿ ਤੁਸੀਂ ਪਹਿਲਾਂ ਤੇ ਇਹ ਆ ਕਿ ਆਪਣੀ ਜਿਹੜੀ ਤੁਹਾਡੀ ਮਾਨਸਾ ਦੀ ਯੂਨਿਟ ਆ ਉਸ ਨੂੰ ਇਕੱਠਿਆਂ ਕਰੋਗੇ, ਕਿਤੇ ਬਾਈ ਵਾਲੀ ਕਹਾਣੀ ਫੇਰ ਨਾ ਵਾਪਰ ਜਾਵੇ। ਸੋ ਇੱਧਰ ਚੁਣੌਤੀ ਜੇ ਕਾਨੂੰਨ ਦੇ ਪੱਖ ਤੋਂ ਦੇਖੀਏ ਤਾਂ ਪ੍ਰਸ਼ਾਸਨ ਵਾਸਤੇ ਹੈ, ਤਾਂ ਦੂਸਰੇ ਪਾਸੇ ਸਿੱਧੂ ਫੈਮਿਲੀ ਵਾਸਤੇ ਆਪਣੀਆਂ ਚੁਣੌਤੀਆਂ ਨੇ ਜੀ। ਠੀਕ ਹੈ ਨਾ?
ਇਹਨਾਂ ਦੀਆਂ ਚੁਣੌਤੀਆਂ, ਫਿਰ ਇਹਨਾਂ ਦੀਆਂ ਚੁਣੌਤੀਆਂ ਕਰਕੇ ਪਾਰਟੀ ਨੂੰ ਵੀ ਚੁਣੌਤੀਆਂ ਹੋ ਸਕਦੀਆਂ। ਬਾਕੀ ਜੇ ਇਸ ਤਰ੍ਹਾਂ ਮੰਨ ਲਓ ਜਿਹੜੇ ਪਹਿਲਾਂ ਵਾਲੇ ਸਮਰਥਕ ਆ ਜਾਂ ਪਹਿਲਾਂ ਵਾਲੇ ਨਾਲ ਜੁੜੇ ਲੋਕ ਆ ਉਹ ਨਾਰਾਜ਼ ਹੁੰਦੇ ਆ ਤਾਂ ਪਾਰਟੀ ਨੂੰ ਵੀ ਉਸ ਚੀਜ਼ ਦਾ ਨੁਕਸਾਨ ਹੁੰਦਾ ਹੈ। ਖੈਰ, ਸਰਬਜੀਤ ਸਿੰਘ ਕਹਿ ਰਹੇ ਨੇ ਕਿ ਜਿਵੇਂ ਹਾਲਾਤ ਚੱਲ ਰਹੇ ਨੇ ਲੱਗਦਾ ਨਹੀਂ ਕਿ ਕਹਿੰਦੇ ਕੇਸ ਐਡੀ ਜਲਦੀ ਇਹ ਹੱਲ ਹੋਊਗਾ। ਔਰ ਇੱਕ ਮਿੱਤਰ ਕਹਿ ਰਹੇ ਸੀਗੇ, ਉਹਨਾਂ ਦਾ ਇੱਕ ਨਾਮ ਪਿੱਛੇ ਰਹਿ ਗਿਆ, ਇੱਕ ਮਿੱਤਰ ਹੋਰ ਇੱਥੇ ਉਹ ਵੀ ਕਹਿ ਰਹੇ ਸੀ, ਸਾਂਝੇ ਕਮੈਂਟ ਪੜ੍ਹ ਦੇਣਾ, ਕਹਿੰਦੇ ਕਿ ਕੀ MLA ਬਣੇ ਤੋਂ ਬਿਨਾਂ ਕਹਿੰਦੇ ਇਨਸਾਫ ਨਹੀਂ ਮਿਲ ਸਕਦਾ। ਔਰ ਕੁਛ ਮਿੱਤਰ ਇੱਥੇ ਸੰਦੀਪ ਅੰਬੀਆਂ ਨੂੰ ਯਾਦ ਕਰ ਰਹੇ ਨੇ, ਕੁਛ ਵਿੱਕੀ ਮਿੱਡੂਖੇੜਾ ਦੀ ਗੱਲ ਕਰ ਰਹੇ ਨੇ, ਕਹਿੰਦੇ ਕਿ ਇਨਸਾਫ ਤੇ ਬਹੁਤ ਸਾਰੀਆਂ ਗੱਲਾਂ ਪਈਆਂ ਨੇ ਇਨਸਾਫ ਵਾਲੀਆਂ, ਜੇ ਬਹੁਤ ਜਲਦੀ ਇਨਸਾਫ ਮਿਲਦਾ ਨਹੀਂ ਇੱਥੇ।
ਹਾਂ ਬਿਲਕੁਲ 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 ਜੀ। ਮੇਰੇ ਖਿਆਲ ਦੇ ਨਾਲ ਵਿੱਕੀ ਮਿੱਡੂਖੇੜਾ ਕੇਸ ਦਾ ਤਾਂ ਫੈਸਲਾ ਆ ਗਿਆ ਜੀ। ਜਿਹੜੇ ਕਮੈਂਟ ਕਰਨ ਵਾਲੇ ਆ, ਥੋੜਾ ਤੁਸੀਂ ਆਪਣੇ ਆਪ ਨੂੰ ਕਰ ਲਓ ਜੀ ਕਨਫਰਮ।
ਥੋੜਾ ਪਿਛਲੇ ਟਾਈਮ 'ਚ ਹੀ ਹੋਣੀ ਹੈ
ਮੇਰੇ ਖਿਆਲ ਦੇ ਨਾਲ ਵਿੱਕੀ ਮਿੱਡੂ ਖੇੜਾ, ਹਾਂਜੀ, ਵਿੱਕੀ ਮਿੱਡੂਖੇੜਾ ਦੇ ਕੇਸ ਦਾ ਫੈਸਲਾ ਆ ਗਿਆ ਜੀ।
ਜੀ।
ਠੀਕ ਆ, ਉਹਦੇ 'ਚ ਕਿੰਨੇ ਬੰਦੇ ਗ੍ਰਿਫਤ ਤੋਂ ਬਾਹਰ ਹੈ ਮੈਨੂੰ ਪਤਾ ਨਹੀਂ ਹੈ। ਤੇ ਦੂਜੀ ਗੱਲ ਇਹ ਕਿ ਬਿਲਕੁਲ ਹਰੇਕ ਦਾ ਹੀ ਮਿਲਣਾ ਚਾਹੀਦਾ ਨਿਆਂ। ਕੋਈ ਵੀ ਬੰਦਾ ਹੈ ਨਾ ਜਿਹੜਾ, ਠੀਕ ਹੈ ਨਾ, ਉਹ ਹਰੇਕ ਵਾਸਤੇ ਅਸੀਂ ਤੇ ਕਹਿੰਦੇ ਆ ਕਿ ਚਾਹੇ ਨੰਗਲ ਅੰਬੀਆਂ, ਕੋਈ ਵੀ ਬੰਦਾ ਮਰਦਾ, ਪਹਿਲੀ ਗੱਲ ਹੈ ਕੋਈ ਕਿਸੇ ਨੂੰ ਮਾਰੇ ਹੀ ਨਾ, ਤੇ ਜੇ ਕੋਈ ਵੀ ਮਰਦਾ ਤੇ ਉਹਦੇ ਵਾਸਤੇ ਨਿਆਂ ਬਰੋਬਰ ਹੋਣਾ ਚਾਹੀਦਾ ਜੀ।
ਜੀ ਬਿਲਕੁਲ ਮਿੰਟੂ ਜੀ, ਬਿਲਕੁਲ। ਸ਼ੁਕਰੀਆ ਜੀ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪ੍ਰੋਗਰਾਮ ਥੋੜ੍ਹਾ ਹੋਰ ਸ਼ੇਅਰ ਕਰ ਦਿਓ, ਗੱਲਾਂ ਬਾਤਾਂ ਆਪਾਂ ਹੋਰ ਕਰਦੇ ਹਾਂ ਸ਼ੇਅਰ।